ਨਜਾਇਜ਼ ਪਰਚੇ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਨਜਾਇਜ਼ ਪਰਚਾ ਕੈਂਸਲ ਕਰੋ, ਕੈਂਸਲ ਕਰੋ, ਕੈਂਸਲ ਕਰੋ। ਆਓ ਚੱਲੀਏ, ਆਓ ਵੇਖਨੇ ਭਲਾ ਇਹਨੇ ਕੁੜੀ ਆ ਉੱਥੇ ਰੋਡ ਜਾਮ ਕਰਨਾ ਸੀ। ਸਾਡੇ ਕੋਲ ਜਮਾਬੰਦੀ ਆਈ ਨਹੀਂ,
ਨਹੀਂ ਆਈ, ਮੇਰੇ ਕੋਲ ਨਹੀਂ ਆਈ।
ਅਸੀਂ ਤਾਂ ਕੋਈ ਹਰ ਪਾਰਟੀ ਅਪਲਾਈ ਕਰੋ ਇਦਾਂ ਤਾਂ ਤੁਹਾਡੇ ਕਹਿਣੇ ਪਾ ਕੇ ਦੇਣਾ।
ਲਿਖਦੀ ਯਾਰ, ਉਹ ਗੱਲ ਸਾਡੀ ਤੇ ਸੁਣਦਾ ਨਹੀਂ ਤੂੰ ਯਾਰ।
ਤੁਸੀਂ ਤੇ ਛੜਿਆ ਮੈਂ ਤਾਂ ਗੁੰਡਾਗਰਦੀ ਕਰਕੇ ਆ ਕੇ ਇੱਕ ਪਰਚਾ ਹੋਰ ਕਰਾਉਣਾ ਤੁਸੀਂ?
ਦੱਸ ਕਿ ਕਿਹੜਾ ਪਰਚਾ ਕਰਨਾ, ਕੀ ਕਰਨਾ ਲੈਣਾ, ਕੀ ਕਰਦੇ ਆ, ਨਕਲ ਅਪਲਾਈ ਕਰ ਦਿੰਦੇ ਆ।
ਮੈਂ ਹੁਣੇ ਲਿਖ ਦੇਣਾ ਥਾਣੇ। ਤੁਸੀਂ ਲਿਖੋ ਸਾਡੇ ਕੋਲ ਆਰਟੀ ਨਕਲ ਅਪਲਾਈ ਕਰੋ, ਮੈਂ ਹੁਣੇ ਲਿਖ ਦੇਣਾ। ਕਰੋ ਅਪਲਾਈ ਸਾਡੇ ਕੋਲ ਇਦਾਂ ਦੀ ਪਾ ਆ ਕੇ।
ਦੱਸ ਹੈ ਗੱਲ ਕਰਨ ਵਾਲੀ
ਹਾਂਜੀ, ਅੱਜ ਵੀਡੀਓ ਬੋਲਦਾ ਧਾਰੀਵਾਲ ਜੀ ਐਸ ਐਚ ਓ ਸਾਹਿਬ ਦੋ ਮਿੰਟ ਜਿੱਥੇ ਭੇਜੋ। ਇਦਾਂ ਦੀ ਗੁੰਡਾਗਰਦੀ ਕਰਦੇ ਤੁਸੀਂ ਤੁਸੀਂ ਸ਼ਰੇਆਮ ਗੁੰਡਾਗਰਦੀ ਕਰਨ ਦੇ ਵੀਡੀਓ ਸਾਡੇ ਕੋਲ ਨਹੀਂ ਆ।
ਯਾਰ? ਹੈ ਦੱਸਾਂ ਗੱਲ, ਮੈਨੂੰ ਤਾਂ ਤੁਹਾਨੂੰ ਸਮਝ ਨਹੀਂ ਲੱਗਣ ਡਈ ਤੁਹਾਡੀ ਯਾਰ। ਤੁਸੀਂ ਫੇਰ ਉਹ ਗੱਲ ਕਰੀ ਜਾਂਦੇ। ਅਸੀਂ ਚਾਹ ਸਾਹਿਬ ਕੋਈ ਗੱਲ ਕਰਦਾ ਜਾ ਕਰਾ ਲਾ ਯਾਰ ਪਰਚਾ ਦਰਜ, ਤੂੰ ਕਰਾ ਲੈਣਾ, ਅਸੀਂ ਕਰਾ ਲੈਨੇ ਆਹ, ਅਸੀਂ ਕਰਾ, ਅਸੀਂ ਤੈਨੂੰ ਭਲਾ ਕਰਾ ਦੇਣੇ ਤੇਰੇ ਤੇ।
ਤੁਸੀਂ ਸਾਡੇ ਕੋਲ ਨਕਲ ਅਪਲਾਈ ਕਰੋ, ਹੁਣੇ ਕਰੋ ਨਕਲ ਪਰਚਾ ਦਰਜ ਕਰਾਓ। ਜਿਹੜਾ ਪਰਚਾ ਬੈਠਾ ਹੁਣੇ ਪਰਚਾ ਦਰਜ ਕਰਦੇ ਕਰਾਓ ਪਰਚਾ ਦਰਜ। ਉਹ ਹੈਗਾ ਕਾਨੂੰਨ ਤੁਹਾਨੂੰ, ਤੁਸੀਂ ਸਾਡੇ ਕੋਲ ਨਕਲ ਲਓ ਆਪਣੀ, ਨਕਲ ਤੁਹਾਨੂੰ ਤੇ ਨਕਲ ਅਪਲਾਈ ਕਰੋ।
ਹੱਦ ਕਰਨ ਡਿਆ ਯਾਰ ਤੂੰ। ਅਸੀਂ ਪੁੱਛ ਨਹੀਂ ਸਕਦੇ ਯਾਰ, ਤੇ ਨਕਲ ਅਪਲਾਈ ਕਰ ਦਿੰਦੇ ਯਾਰ।
ਇਦਾਂ ਦਾ ਨੂੰ ਫਾਈਲ ਦਵਾਂ ਮੈਂ?
ਹੱਦ ਕਰਨ ਡਿਆ ਯਾਰ ਤੁਸੀਂ।
ਤੁਸੀਂ ਨਵੀਂ ਗੱਲ ਆ ਗਿਆ ਬੈ ਕੇ ਆਪਣੀ ਨਕਲ ਲਓ, ਆਪ ਨਕਲ ਲੈ ਲਓ ਆਪਣੀ।
ਸਾਹਿਬ ਜੀ, ਕਰ ਲੈਂਦੇ ਆ। ਉਹ ਯਾਰ ਭਾਜੀ ਮੇਰੀ ਗੱਲ ਸੁਣੋ, ਐਵੇਂ ਯਾਰ ਹਾਂ ਨਹੀਂ ਗੱਲ ਕਰੀਦੀ ਯਾਰ।
ਇਦਾਂ ਕਰੋ ਤੁਸੀਂ ਨਵੀਂ ਗੱਲ ਆ।
ਇਹ ਆ ਆ ਹੁਣ ਡਰਾਉਂਦੇ ਆ ਨਹੀਂ, ਤੁਸੀਂ ਹੁਣ ਡਰਾਉਂਦੇ ਹੋ, ਹੱਦ ਕਰਨ ਡੇ ਤੁਸੀਂ।
ਤੁਸੀਂ ਕਰਾਉਂਦੇ ਆ ਨੂੰ ਤੁਸੀਂ ਕਰਾਉਂਦੇ ਮੈਨੂੰ। ਮੈਂ ਹੁਣੇ ਗੱਲ ਕਰਨਾ ਅਸਲ ਤੁਸੀਂ
ਕਰ ਲਓ ਯਾਰ, ਮੈਂ ਵੀ ਕਰ ਲੈਣਾ ਯਾਰ।
ਮੈਂ ਹੁਣੇ ਗੱਲ ਪਰਚਾ ਕਰਾਉਣਾ। ਆਓ ਬਾਹਰ ਗੇਟ ਬੰਦ ਕਰ, ਤੇ ਪਰਚਾ ਕਰਾਉਣਾ।
ਚਲੋ ਇਹ ਪ੍ਰੈਸ ਰਿਪੋਰਟ ਲਾਓ ਤੁਸੀਂ, ਆਓ ਹੈ ਦੱਸ।
ਬਾਹਰ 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 ਗੇਟ ਬੰਦ ਕਰ, ਤੈਂ ਤੂੰ ਜੱਟ ਦਾ ਪੁੱਤਰ ਤੇ ਤੇ ਮੈਂ ਹੁਣੇ।
ਵੇਖੋ ਜੀ, ਮੈਂ ਅੱਜ ਸਵੇਰੇ ਜਦੋਂ ਉੱਠਿਆ ਤੇ ਮੇਰੇ ਜਿਹੜੇ ਸਾਬਕਾ ਮੈਂਬਰ ਪੰਚਾਇਤ ਗੁਰਮੁਖ ਸਿੰਘ ਹੁਣੀ, ਬਲਬੀਰ ਸਿੰਘ ਹੁਣੀ ਤੇ ਮਨਪ੍ਰੀਤ ਸਾਡਾ ਅਵਤਾਰ ਸਿੰਘ ਹੁਣੀ ਜਿਹੜੇ ਆ, ਇਹਨਾਂ ਦੇ ਉੱਤੇ ਇੱਕ ਐਫ ਆਈ ਆਰ ਦਰਜ ਹੋ ਗਈ ਆ। ਐਫ ਆਈ ਆਰ ਨੰਬਰ ਇੱਕ ਆ, ਥਾਣਾ ਸੇਖਵਾਂ 'ਚ ਦਰਜ ਹੋਈ ਆ। ਔਰ ਇਹਨਾਂ ਬੰਦਿਆਂ ਨੂੰ ਘਰੋਂ ਜਿਹੜਾ ਵਾ ਉਹ ਪੁਲਿਸ ਵੱਲੋਂ ਲਿਆਂਦਾ ਗਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋਈ ਆ ਬੀ ਡੀ ਪੀ ਓ ਧਾਰੀਵਾਲ ਦੇ ਬਿਆਨਾਂ ਤੇ। ਅਸੀਂ ਚੌਂਕੀ ਗਏ ਆ, ਉਹਨਾਂ ਨੇ ਡਿਪਟੀ ਸਾਹਿਬ ਵੀ ਉੱਥੇ ਆਏ ਆ, ਐਸ ਐਚ ਓ ਸੇਖਵਾਂ ਵੀ ਆਏ ਆ। ਉਹਨਾਂ ਕਿਹਾ ਕਿ ਬੀ ਡੀ ਓ ਧਾਰੀਵਾਲ ਨੇ ਕਿਹਾ ਕਿ ਮੇਰੇ ਨਾਲ ਮਿਸਬਿਹੇਵ ਇਹਨਾਂ ਬੰਦਿਆਂ ਨੇ ਕੀਤਾ ਔਰ ਜਿਹੜੀ ਆ ਨਜਾਇਜ਼ ਕਬਜ਼ਾ ਇਹਨਾਂ ਕੋਲ ਆ। ਵੇਖੋ, ਨਜਾਇਜ਼ ਕਬਜ਼ਾ ਜਿਹੜਾ ਰੈਵੀਨਿਊ ਰਿਕਾਰਡ ਦੇ ਹਿਸਾਬ ਨਾਲ ਸਬ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ ਦੇ ਜਿਹੜੇ ਪਟਵਾਰੀ ਗਿਰਦੌਰ, ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ ਕੋਈ ਇੱਕ ਡੇਢ ਸਾਲ ਪਹਿਲੋਂ। ਉਸ ਤੋਂ ਬਾਅਦ ਜਿਹੜਾ ਕੋਈ ਵੀ ਨਜਾਇਜ਼ ਕਬਜ਼ਾ ਨਹੀਂ, ਛੱਪੜ ਦਾ ਕੰਮ ਚੱਲ ਰਿਹਾ। ਇਹਨਾਂ ਬੰਦਿਆਂ ਦੀ ਆਪਣੀ ਜੱਦੀ ਮਾਲਕੀ ਆ, ਜਿਹੜੀ ਬਿਲਕੁਲ ਇਹਨਾਂ ਦੀ ਆਪਣੀ ਮਾਲਕੀ ਦੇ ਵਿੱਚ ਇਹਨਾਂ ਨੇ ਆਪਣਾ ਬਣਾਇਆ ਘਰ। ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਦਰਜ ਬੀ ਡੀ ਓ ਧਾਰੀਵਾਲ ਵੱਲੋਂ ਹੋਈ ਆ, ਪੁਲਿਸ ਪ੍ਰਸ਼ਾਸਨ ਨੇ, ਡਿਪਟੀ ਸਾਹਿਬ ਨੇ, ਐਸ ਐਚ ਓ ਸਾਹਿਬ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਲੈ ਜਾਓ। ਉਹਨਾਂ ਦੇ ਬਿਆਨਾਂ ਤੇ ਅਸੀਂ ਜਿਹੜੀ ਆ ਐਫ ਆਈ ਆਰ ਦਰਜ ਕੀਤੀ ਆ। ਅਸੀਂ ਧਾਰੀਵਾਲ ਬੀ ਡੀ ਓ ਜਿਹੜੇ ਗੁਰਜੀਤ ਸਿੰਘ ਚਾਹਲ ਆ, ਉਹਨਾਂ ਕੋਲ ਗਏ ਆ। ਸਾਰੇ ਪਿੰਡ ਦੇ, ਡੁੱਡੀਪੁਰ ਦੀ ਸਾਰੀ ਨੁਮਾਇੰਦਾ ਪੰਚਾਇਤ ਮੈਂਬਰ, ਸਰਪੰਚ ਔਰ ਸਾਰੇ ਮੋਤਬਰ ਬੰਦੇ ਉੱਥੇ ਗਏ ਆ। ਉਹਨਾਂ ਨੂੰ ਕਿਹਾ ਵੀ ਬੀਡੀਓ ਸਾਹਿਬ, ਆ ਜਿਹੜੀ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਹੋਈ ਆ, ਥਾਣਾ ਸੇਖਵਾਂ 'ਚ ਇੱਕ ਨੰਬਰ ਐਫ ਆਈ ਆਰ ਆ। ਇਹ ਜਿਹੜੀ ਆ, ਇਹਦੀ ਸਾਨੂੰ ਦੱਸ ਦਿਓ ਕਿ ਇਹਨਾਂ ਬੰਦਿਆਂ ਦੇ ਵਿੱਚੋਂ ਤੁਸੀਂ ਤੁਹਾਡੇ ਨਾਲ ਪਛਾਣ ਕਰ ਦਿਓ ਕਿ ਤੁਹਾਡੇ ਨਾਲ ਕੋਈ ਮਿਸਬਿਹੇਵ ਹੋਇਆ ਹੋਏ ਜਾਂ ਇਹਨਾਂ ਬੰਦਿਆਂ ਨਜਾਇਜ਼ ਕਬਜ਼ਾ ਕੀਤਾ ਹੋਏ। ਬੀਡੀਓ ਧਾਰੀਵਾਲ ਦਾ ਵਤੀਰਾ ਬਹੁਤ ਮਾੜਾ ਹੀ, ਨਿੰਦਨਯੋਗ ਹੀ। ਇਹ ਜਿਹੜਾ ਬਲਾਕ ਆ, ਇਹਦੇ ਵਿੱਚ ਕੋਈ ਵੀ ਜਿਹੜੇ ਬਲਾਕ ਦੇ ਪਿੰਡਾਂ ਦੇ ਵਿੱਚੋਂ ਨੁਮਾਇੰਦਾ ਆ ਸਕਦਾ, ਬੀਡੀਓ ਨਾਲ ਗੱਲ ਕਰ ਸਕਦਾ। ਸਾਰੇ ਮੋਤਬਰ ਬੰਦੇ, ਮੈਂਬਰ ਪੰਚਾਇਤ ਔਰ ਸਰਪੰਚ, ਲਾਗੇ ਲਾਗੇ ਪਿੰਡਾਂ ਦੇ ਵੀ ਸਾਬਕਾ ਸਰਪੰਚ ਉੱਥੇ ਗਏ ਆ। ਬੀਡੀਓ ਨੇ ਬਿਲਕੁਲ ਆਨਾਕਾਨੀ ਕੀਤੀ ਆ, ਸਾਡੇ ਬੰਦਿਆਂ ਨੂੰ ਸਗੋਂ ਦਬਕੇ ਮਾਰੇ ਆ ਵੀ ਬਿਲਕੁਲ ਮੇਰੇ ਦਫ਼ਤਰ 'ਚੋਂ ਬਾਹਰ ਹੋ ਜਾਓ, ਜਿਹੜਾ ਕਿ ਦਫ਼ਤਰ ਜਿਹੜਾ ਲੋਕਾਂ ਵਾਸਤੇ ਬਣਿਆ। ਸੋ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੀ ਆ, ਡੀਸੀ ਗੁਰਦਾਸਪੁਰ, ਐਸਐਸਪੀ ਬਟਾਲਾ, ਉਹਨਾਂ ਨੂੰ ਬੇਨਤੀ ਕਰਨਾ ਕਿ ਜਿਹੜੀ ਇਹ ਐਫ ਆਈ ਆਰ ਹੋਈ ਆ, ਇਹਦੀ ਜਿਹੜੀ ਆ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ ਔਰ ਇਹਨੂੰ ਰੱਦ ਕੀਤਾ ਜਾਵੇ।
ਅਗਰ ਨਹੀਂ ਰੱਦ ਹੁੰਦੀ ਤੇ?
ਜੇ ਨਹੀਂ ਰੱਦ ਹੁੰਦੀ ਤੇ ਅਸੀਂ ਡਿਪਟੀ ਸਾਹਿਬ ਨਾਲ ਵੀ ਗੱਲ ਕੀਤੀ ਆ, ਐਸਐਸਪੀ ਸਾਹਿਬ ਦੇ ਗੱਲ ਨਹੀਂ ਹੋਈ, ਰੀਡਰ ਸਾਹਿਬ ਨਾਲ ਗੱਲ ਹੋਈ ਆ। ਬੀਡੀਓ ਨੂੰ ਅਸੀਂ ਜਾ ਕੇ ਦੱਸ ਆਏ ਆ। ਫੇਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਆ, ਉਹਦੇ ਨਾਲ ਗੱਲ ਕਰਕੇ, ਸਾਰੇ ਹਲਕਾ ਇੰਚਾਰਜਾਂ ਨਾਲ ਗੱਲ ਕਰਕੇ ਵੱਡੀ ਐਜੀਟੇਸ਼ਨ ਕਰਾਂਗੇ।